ਇਸ ਵਾਰਡ ਦੇ ਗਿਆਰਾਂ ਨੰਬਰ ਵਾਰਡ ਦੇ।
ਇਹ ਤੁਹਾਡਾ ਏਰੀਆ?
ਨਹੀਂ, ਮੇਰਾ ਜੀ।
ਅਮਿਤ ਆ ਜੀ।
ਇਹ ਤੁਹਾਡਾ?
ਡਿਪਟੀ ਮਹਿਤਾ ਸਰ ਤਾਂ
ਇੱਥੇ ਸਕੂਲਾਂ 'ਚ ਨਹੀਂ ਜਾ ਰਹੇ ਬੱਚੇ। ਜਿਹੜੇ ਬੱਚੇ ਨਾਲ ਗੱਲ ਕਰੋ, ਜਾ ਨਹੀਂ ਰਹੇ ਸਕੂਲਾਂ 'ਚ। ਤੁਸੀਂ ਦੇਖੋ ਥੋੜਾ ਇਹਨਾਂ ਨੂੰ, ਜੇ ਕੋਈ ਕੋਈ ਦਿੱਕਤ ਆ ਰਹੀ ਹੈ ਸਰਕਾਰੀ ਸਕੂਲ ਐਡਮਿਸ਼ਨ ਲਈ, ਕਈ ਵਾਰ ਉਮਰ ਦਾ ਹੁੰਦਾ ਹੈ ਜਾਂ ਡਾਕੂਮੈਂਟੇਸ਼ਨ ਦਾ ਹੁੰਦਾ, ਤੁਸੀਂ ਕਰਾਓ ਇਹਨਾਂ ਦਾ ਦਾਖਲਾ।
ਬਹੁਤ ਜਾਂਦੇ ਆ ਜੀ, ਪਰ ਮੇਰੇ ਵਾਰਡ ਦੇ ਵਿੱਚ ਹੈਗਾ ਸਕੂਲ ਨੰਬਰ ਦੋ ਤੇ ਤਿੰਨ ਹੈਗੇ ਆ। ਕਾਫੀ ਇੱਥੇ ਇਸ ਸਾਈਡ ਦੇ ਬੱਚੇ ਆ ਜੀ, ਬਹੁਤ ਜਾ ਰਹੇ ਨੇ ਬੱਚੇ।
ਕਈ ਜਿਹੜੇ ਨਹੀਂ ਜਾਂਦੇ, ਉਹਨਾਂ ਦੀ ਆਪਾਂ ਫੋਲੋ ਅਪ ਕਰ ਲੈਂਦੇ।
ਹਾਂਜੀ, ਜੇ ਕੋਈ ਇਸ਼ੂ ਆ ਰਿਹਾ, ਤੁਸੀਂ ਦੱਸੋ ਮੈਨੂੰ, ਡੀਸੀ ਸਾਹਿਬ ਨਾਲ ਟੇਕ ਅਪ ਕਰਦੇ ਹਾਂ।
ਰਾਈਟ ਰਾਈਟ
ਹੋਰ ਕਿਹੜੇ ਕਿਹੜੇ ਇਸ਼ੂ ਹੈਗੇ ਨੇ ਇੱਥੋਂ ਦੇ?
ਮੇਨ ਤਾਂ ਮੈਂ ਇਹਦੇ ਇੱਥੇ ਥੋੜਾ ਜਿਹਾ ਨਸ਼ੇ ਦਾ ਹੀ ਵਧਿਆ ਹੋਇਆ ਸੀ ਕੰਮ, ਜਿਹੜੀ ਤੁਸੀਂ ਆ ਕੇ ਚਲੋ ਵਧੀਆ ਅੱਜ ਸਵੇਰੇ ਚਾਰ ਵਜੇ ਵੀ ਰੇਡ ਪਈ ਹੈ। ਥੋੜੀ ਠੱਲ ਤਾਂ ਪੈਂਦੀ ਹੈ, ਪਰ ਇਹ ਥੋੜੇ ਜਿਹੇ ਇਹਨਾਂ ਨੂੰ ਨਾ ਮਨ ਤੋਂ ਸਮਝਾਉਣਾ ਪੈਣਾ ਕਿ ਥੋੜਾ ਤੁਸੀਂ ਇਹ ਚੀਜ਼ਾਂ ਨੂੰ ਛੱਡਣਾ ਹੀ ਪੈਣਾ ਜੀ। ਆਖਰ ਤਾਂ ਜੀ ਛੱਡ ਕੇ ਹੀ ਹੱਲ ਹੋਣਾ। ਇੱਕ ਅੱਧਾ ਕਰਦਾ, ਫਿਰ ਜੇ ਉਹਦਾ ਕੋਈ ਨਾਮ ਲੈ ਜਾਂਦਾ, ਉਹ ਬਲਕਿ ਆਪਸ 'ਚ ਇੱਥੇ ਲੜਾਈ ਹੋਈ ਨਹੀਂ ਛਿੜ ਜਾਂਦੀ ਹੈ।
ਏਕਾ ਕਰ ਲੈਣ ਨਾ ਸਾਰੇ।
ਹਾਂ, ਉਹੀ ਕਿਹਾ ਇਹਨਾਂ ਨੂੰ ਅੱਜ ਮੈਂ ਆ ਕੇ ਗਿਆ ਸੀ ਪਹਿਲਾਂ ਫਿਰ ਤੋਂ।
ਸਹੁੰ ਚੁਕਾਓ ਸਾਰਿਆਂ ਨੂੰ ਕਰਕੇ।
ਇਹ ਕਰਦੇ ਨਾ ਐਫੀਡੇਵਿਟ ਵਗੈਰਾ ਦਵਾਉਂਦੇ ਆ ਜੀ।
ਸਾਹਿਬ ਨੂੰ ਬੇਨਤੀ ਕਰਦੇ ਕੋਈ ਫੋਕਲ ਪੁਆਇੰਟ ਫੈਕਟਰੀ ਕੋਈ ਛੋਟੇ ਕੋ ਮਤਲਬ ਇੱਕ ਨੰਬਰ ਦੇ ਧੰਦੇ ਚ ਆਉਣ ਨਾ ਜੀ ਇਹ।
ਹਾਂ, ਬਿਲਕੁਲ ਉਹੀ ਚਾਹੀਦਾ ਜੀ, ਉਹਦੇ ਕਰਕੇ ਹੀ ਸੁਧਰਨਗੇ, ਨਹੀਂ
ਤੁਸੀਂ ਪਹਿਲ ਕਰੋ ਤੇ ਅ, ਆ ਕੇ ਸਾਡੇ
ਤੁਸੀਂ ਨਾ ਪ੍ਰੋਪਰ ਇਹਨਾਂ ਦੀ ਲਿਸਟਿੰਗ ਕਰ ਲਓ ਇੱਕ ਵਾਰ, ਠੀਕ ਹੈ? ਕਿਹਨੂੰ ਕਿਸ ਚੀਜ਼ ਦੀ ਲੋੜ ਹੈਗੀ ਹੈ, ਕਿਸੇ ਦੇ ਬੱਚੇ ਨੂੰ ਸਕੂਲ 'ਚ ਪੜ੍ਹਾਉਣਾ ਹੈਗਾ ਹੈ, ਕੋਈ ਵੈਸੇ ਅਨਇੰਪਲੋਇਡ ਹੈ, ਉਹਦੀ ਕਿਤੇ ਨੌਕਰੀ ਲਗਵਾਉਣੀ ਹੈਗਾ, ਐਦਾਂ ਲਿਸਟਿੰਗ ਕਰਕੇ ਆਪਾਂ ਟਾਰਗੇਟਡ ਅਪਰੋਚ ਤੋਂ ਕਰੀਏ। ਅਸੀਂ ਤੁਹਾਡੇ ਨਾਲ ਹੈਗੇ।
ਬਸ ਠੀਕ ਹੈ ਮੈਮ।
ਠੀਕ ਹੈ।
ਦੇ ਰਹਿਣ ਵਾਲੇ ਆ।
ਹਾਂਜੀ ਹਾਂਜੀ।
ਹਾਂ, ਸਾਡੇ ਐਸਐਸਪੀ ਦਾ ਤੁਸੀਂ ਦੱਸੋ ਤੁਹਾਡੀਆਂ ਕੀ ਪ੍ਰੋਬਲਮ ਹੈ?
ਪ੍ਰੋਬਲਮ ਆਹੀ ਹੋਈ, ਨਸ਼ੇ ਵੇਚਦੇ, ਨਸ਼ੇ ਖਾਂਦੇ, ਅੱਧੇ ਕੁ ਤਾਂ ਸਾਡੇ ਹੀ ਮਰ ਗਏ। ਕਰੀਏ ਕੀ ਜੀ? ਇੱਕ ਦੂਸਰੇ ਹੱਲ ਇਹੀ ਆ, ਸਮਝਾ ਕੇ ਜਾਓ।
ਕੀ ਹੱਲ ਹੈ ਇਹਦਾ?
ਅਸੀਂ ਵੀ ਸਮਝਾਇਆ ਬਹੁਤ। ਇੱਕ ਤੋਂ ਮੈਂ ਉਹਦੀ ਰੀਸ ਤੇ ਉਹ ਉਹਦੀ ਰੀਸ ਤੇ, ਇਦਾਂ ਚੱਲਦਾ ਕੰਮ। ਹੁਣ ਦਸ ਪੰਦਰਾਂ ਦਿਨ ਹੋ ਗਏ ਨਹੀਂ ਹੈਗਾ ਇੱਥੇ। ਬਹੁਤ ਵਧੀਆ ਇੱਥੇ ਰੇਟ ਤੇ ਰੇਟ ਪੈਂਦੀ ਹੈ ਇੱਕ ਦੂਸਰੇ ਦੇ, ਬਹੁਤ ਠੰਡ ਪਈ ਹੋਈ ਆ।
ਤੇ ਆਪਾਂ ਤਾਂ ਰੇਡ ਕਰ ਸਕਦੇ ਹੈਗੇ ਆ, ਠੀਕ ਹੈ, ਜਿਹੜਾ ਮਾੜਾ ਮਾੜਾ ਅਨਸਰ ਹੈ ਉਹਨੂੰ ਫੜ ਲਿਆ, ਪਰ ਉਹ ਤੋਂ ਬਾਅਦ ਇਹ ਵਾਲੇ ਕੈਂਪੇਨ ਜਿਹੜਾ ਆਪਾਂ ਨੇ ਅੱਜ ਵੀ ਜੰਗ ਛਿੜੀ ਹੈਗੀ ਆ ਹਨਾ, ਸਵੇਰੇ ਵੀ ਰੇਡਾਂ ਹੋਈਆਂ ਨੇ, ਸਵੇਰੇ ਵੀ ਇੱਥੋਂ ਦੀ ਅਰੈਸਟਾਂ ਹੋਈਆਂ ਨੇ, ਕੱਲ ਵੀ ਹੋਈਆਂ ਨੇ, ਤੇ ਪਰ ਇਹਨੂੰ ਸਸਟੇਨ ਤਾਂ ਤੁਸੀਂ ਹੀ ਕਰਾਉਣਾ ਹੈ ਨਾ।
ਹਾਂਜੀ, ਹਾਂਜੀ। ਹੁਣ ਇਹੀ- ਹਾਂਜੀ। ਹਾਂਜੀ, ਹਾਂਜੀ, ਹਾਂਜੀ। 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 ਹਾਂਜੀ,
ਅੱਗੇ ਪੁਲਿਸ ਦਾ ਤਾਂ ਕੰਮ ਇੱਕ ਸੀਮਿਤ ਕੰਮ ਹੁੰਦਾ ਹੈ। ਜਿੰਨੀ ਦੇਰ ਤੱਕ ਤੁਸੀਂ ਨਹੀਂ ਚਾਹੋਗੇ ਕਿ ਕੋਈ ਇੱਥੇ ਬਦਲਾਵ ਹੋਵੇ, ਉਨੀ ਦੇਰ ਤੱਕ ਅਸੀਂ ਵੀ ਕੀ ਕਰ ਸਕਦੇ ਹਾਂ?
ਠੀਕ।
ਠੀਕ ਹੈ।
ਮੈਂ ਇਹੀ ਆਖਿਆ ਜੀ, ਬੀਬੀ ਨੂੰ ਸਾਰੀਆਂ ਨੂੰ ਸਮਝਾਇਆ ਲੈ ਵੀ ਸਾਡਾ ਸਾਥ ਦਿਓ, ਇੱਕ ਦੂਸਰੇ ਨੂੰ ਫੜਾਓ, ਜਿਹੜਾ ਕਰਦਾ ਕੰਮ ਉਹਦੇ ਖਿਲਾਫ ਦਿਓ,
ਕਿਸੇ ਬਾਹਰ ਵਾਲੇ ਨੂੰ ਅੰਦਰ ਆਣ ਹੀ ਨਾ ਦਿਓ।
ਹਾਂਜੀ, ਇਹੀ ਆਖਿਆ। ਹੁਣ ਮੀਟ ਮਾਰਕੀਟ ਦੇ ਆਲੇ ਦੁਆਲੇ ਮੀਟ ਮਾਰਕੀਟ ਹੀ ਵੱਜਣੀ ਹੈ। ਬਾਹਰੋਂ ਮੁੰਡੇ ਸਲਾਣੇ ਤੋਂ ਆ ਕੇ, ਹੋਰ ਉਧਰੋਂ ਆ ਕੇ ਕਈ ਵੇਚਦੇ ਆ ਸਾਡੇ ਮੀਟ ਮਾਰਕੀਟ ਦੇ ਮਗਰਲੇ ਪਾਸੇ। ਉਹ ਨਾ ਪੈਂਦਾ ਇੱਥੋਂ ਤੋਂ ਬਸਤੀ ਦਾ ਹੀ। ਸਾਡੇ ਵੀ ਬੱਚੇ ਖਰਾਬ ਹੋ ਗਏ, ਦੋ ਦਿਨ ਬੱਚੇ ਮਰ ਵੀ ਗਏ ਆ ਆਹੀ ਪੰਦਰਾਂ ਦਿਨਾਂ ਦੇ ਵਿੱਚ।
ਸਾਨੂੰ ਇਦਾਂ ਲੱਗਦਾ ਕਿ ਸਾਡੇ ਘਰ ਵਿੱਚ
ਮੈਡਮ, ਸਾਨੂੰ ਬਹੁਤ ਖੁਸ਼ੀ ਹੈ।
ਠੀਕ, ਸਾਨੂੰ ਇਦਾਂ ਲੱਗਦਾ ਕਿ ਸਾਡੇ ਘਰ ਵਿੱਚ ਨਹੀਂ ਨਸ਼ਾ ਆ ਸਕਦਾ, ਪਰ ਅਸੀਂ ਸਾਰੇ ਸਮਾਜ ਦੇ ਹੀ ਪਾਰਟ ਹੈਗੇ ਹਾਂ, ਹਨਾ। ਹੁਣ ਜਿਵੇਂ ਤੁਸੀਂ ਕਿਹਾ ਕਿ ਹੁਣ ਨਾ ਹੀ ਇਹਦਾ ਇਹੋ ਜਿਹਾ ਹੋ ਗਿਆ ਕਿ ਮਾੜਾ ਹੀ ਮੀਟ ਮਾਰਕੀਟ ਮਾੜੀ ਹੈਗੀ ਹੈ। ਹੁਣ ਭਾਵੇਂ ਕੋਈ ਕਿੰਨਾ ਹੀ ਚੰਗ- ਚੰਗਾ ਹੋਵੇ, ਭਾਵੇਂ ਕਿੰਨੀ ਚੰਗੀ ਨੌਕਰੀ ਕਰਦੇ ਹੋਵੇ, ਇਸ ਲਈ ਸਾਡੇ ਸਾਰਿਆਂ ਦਾ ਫਰਜ਼ ਹੈ ਕਿ ਅਸੀਂ ਇਹ ਜਗ੍ਹਾ ਨੂੰ ਉਠਾਉਣਾ ਹੈਗਾ ਉੱਪਰ, ਹਨਾ। ਫਿਰ ਏਦਾਂ ਵੀ ਹੋਏਗਾ ਕਿ ਕੋਈ ਆਪਣੀ ਕੁੜੀਆਂ ਇਧਰੋਂ ਦੀ ਭੇਜਣਾ ਬੰਦ ਕਰ ਦੇਗਾ, ਠੀਕ ਹੈ?
ਆਂਦਾ ਹੀ ਨਹੀਂ ਰਿਸ਼ਤੇਦਾਰੀ ਨਹੀਂ ਆਉਂਦਾ
ਇੱਥੋਂ ਦੀ ਵੀ ਕੁੜੀਆਂ ਦਾ ਅੱਗੇ ਵਿਆਹ ਨਹੀਂ ਹੋਏਗਾ।
ਨਹੀਂ ਅੰਦਰ ਰਿਸ਼ਤੇਦਾਰ ਦਰਦਾਂ ਮਾਰੇ ਨਹੀਂ ਅੰਦਰ ਰਿਸ਼ਤੇਦਾਰ।
ਹਾਂ, ਨਹੀਂ ਆਉਂਦਾ ਕੋਈ।
ਜਿਹੜੇ ਚੰਗੇ ਬੰਦੇ ਉਹ ਵੀ ਵਿਚਾਰੇ ਭੁਗਤ ਰਹੇ ਆ।
ਜੋ ਗਲਤੀਆਂ ਹੋ ਗਈਆਂ ਮਾਫ ਕਰ ਦਿਓ।
ਨਹੀਂ, ਫਿਰ ਉਹ ਉਹ ਜਿਹੜੇ ਉਹ ਜਿਹੇ ਬੰਦੇ ਸਾਹਿਬ ਉਹੀ ਗਏ ਉਹਨਾਂ ਦੀਆਂ ਲਿਸਟਾਂ ਬਣਾਓ ਕੌਂਸਲ।
ਅਸੀਂ ਤਾਂ ਕਹਿ ਰਹੇ ਹਾਂ ਮਾਤਾ ਜੀ ਮਾਫ ਕੀ, ਅਸੀਂ ਤਾਂ ਖੁਦ ਆਪ
ਸਾਡਾ ਮਹੱਲਾ ਸੁਧਰਨਾ ਚਾਹੀਦਾ, ਛੱਜ ਬਣਾਉਂਦੇ ਸੀ।
ਐਸਪੀ ਸਾਹਿਬ, ਡਿਪਟੀ ਸਾਹਿਬ ਤਾਂ ਆਪ ਐਡਮਿਟ ਕਰਾਉਂਦੇ ਨੇ। ਓਟ ਸੈਂਟਰ ਹੁੰਦਾ ਹੈ ਜਿੱਥੋਂ ਦੀ ਗੋਲੀ ਮਿਲਦੀ ਹੈਗੀ ਹੈ, ਡੀ ਐਡਿਕਸ਼ਨ ਸੈਂਟਰ ਹੁੰਦਾ ਹੈ ਜਿੱਥੋਂ ਦੀ ਭਰਤੀ ਕਰਾ ਕੇ ਨਸ਼ਾ ਛਡਾਉਂਦੇ ਹੈਗੇ ਨੇ। ਪੁਲਿਸ ਆਪ ਜਾ ਕੇ ਓਟ ਸੈਂਟਰਾਂ ਤੇ ਡੀ ਐਡਿਕਸ਼ਨ ਸੈਂਟਰਾਂ 'ਚ ਐਡਮਿਟ ਕਰਾਉਂਦੀ ਹੈ। ਖੰਨਾ ਪੁਲਿਸ ਨੇ ਚਾਰ ਹਜ਼ਾਰ ਤੋਂ ਵੱਧ ਸਾਨੂੰ ਓਟ ਸੈਂਟਰਾਂ 'ਚ ਐਡਮਿਟ ਕਰਾਇਆ ਹੈ। ਤੁਸੀਂ ਦੱਸੋ, ਜੇ ਤੁਸੀਂ ਆਪ ਹੀ ਅੱਗੇ ਆਓਗੇ ਤਦੇ ਹੀ ਆਪਾਂ ਕੋਈ ਹੱਲ ਕੱਢਾਂਗੇ ਨਾ।
ਉਹ ਜੈਨ ਉਦਾਂ ਦੀ ਉਹ ਵੀ ਸਾਫ਼ ਕਰਵਾ ਸਕਦੇ ਆ, ਚਾਹੇ ਹੋਰ ਸਿਵਲ ਦੇ ਨਾਲ ਹੈ ਕੋਈ ਕੰਮ, ਜੈਨੂਅਨ ਦੱਸੋ ਜੇ ਕੋਈ ਪ੍ਰੋਬਲਮ ਹੈ ਤੁਹਾਡੀ, ਬਟ ਇਹ ਚੀਜ਼ਾਂ ਦੀ ਸਹੁੰ ਪਾਓ ਜਿਵੇਂ ਸਾਹਿਬ ਨੇ ਕਿਹਾ।
ਨਾ ਡਿਪਟੀ ਸਾਹਿਬ ਸਾਡੇ ਤੋਂ ਚਾਹੇ ਲਿਖ ਲਓ ਮੈਡਮ ਜੀ,
ਸਾਡੇ ਤੋਂ ਸਟਾਮ ਲੈ ਲਓ ਜੀ, ਕੱਲੇ ਕੱਲੇ ਕਰ ਦੋ।
ਚਾਹੇ ਸਾਡੇ ਬੱਚੇ ਦੇ ਕਿਤੇ ਪਰ ਆਹ ਦੇਖੋ ਮੈਡਮ,
ਇਹਨਾਂ ਨੇ ਫੇਰ ਹੀ ਹਟਣਾ ਇਹਨਾਂ ਨੇ। ਜਿਹੜਾ ਕਰੂਗਾ ਆਪਣੀ ਮੌਤ ਆਪ ਮਰੂਗਾ ਕੋਈ ਵੀ। ਅਸੀਂ ਆਪ ਸ਼ਿਕਾਇਤ ਕਰਾਂਗੇ।
ਸ਼ਿਕਾਇਤ ਕਰਾਂਗੇ ਅਸੀਂ ਆਪ ਖੁਦ।
ਹਾਂ।
ਤੁਸੀਂ ਨਾ ਸਾਰਿਆਂ ਤੋਂ ਸਹੁੰ ਚੁਕਾਓ, ਮਤਾ ਪਾਓ, ਠੀਕ ਹੈ, ਕਿ ਆਪਾਂ ਨੇ ਇਸ ਕੰਮ ਵਿੱਚ ਨਾ ਕਿਸ ਨੂੰ ਬਾਹਰ ਆਉਣ ਦੇਣਾ, ਅ, ਬਾਹਰੋਂ ਦੀ ਅੰਦਰ ਨਹੀਂ ਕੋਈ ਹੈ ਇੱਧਰ, ਤੇ ਇੱਥੇ ਕੋਈ ਖਾਏਗਾ ਨਹੀਂ, ਕੋਈ ਵੇਚੇਗਾ ਨਹੀਂ, ਠੀਕ ਹੈ?
ਹਾਂ, ਉਹੀ ਇਹਨਾਂ ਨੂੰ ਥੋੜਾ ਆਪ ਹੀ ਇਹਨਾਂ ਨੂੰ ਮੈਂ ਸਵੇਰੇ ਸਮਝਾ ਗਿਆ ਕਿ ਆਪਣੇ ਮਨ ਤੋਂ ਸਟ੍ਰਿਕਟ ਹੋ ਥੋੜੇ ਜਿਹੇ, ਕਿ ਕੈੜੇ ਕਰੋ ਆਪਦੇ ਮਨ, ਕਿ ਨਾ ਅੰਦਰ ਵੜਨ ਦਿਓ ਕਿਸੇ ਨੂੰ, ਨਾ ਕਿਸੇ ਨੂੰ ਬਾਹਰਲੇ ਬੰਦੇ ਨੂੰ ਤੁਸੀਂ ਉਹ ਕਰੋ ਕਿ ਸਾਡਾ ਰਿਸ਼ਤੇਦਾਰ ਹੈ।
ਆਪਣਾ ਮਨ
ਮੈਂ ਬਾਹਰੋਂ ਕਈ ਵਾਰ ਰਿਸ਼ਤੇਦਾਰ ਵੀ ਆ ਜਾਂਦੇ ਨੇ, ਉਹ ਵੀ ਕਈ ਵਾਰ ਰੇਡ ਚੱਕੇ ਗਏ ਨੇ, ਇਹਨਾਂ ਨੂੰ ਪਤਾ ਹੀ ਹੈ।
ਹਾਂਜੀ।
ਕੱਲੇ ਬੱਚੇ ਰਹਿ ਜਾਣੇ ਨੇ ਉਰੇ, ਛੱਡ ਦੋ ਇਹ ਕੰਮ ਸਾਰਾ ਕੁਝ ਕਰਨਾ। ਮੈਡਮ ਤੁਹਾਡੇ ਕੋਲ ਆਪ ਚੱਲ ਕੇ ਆਏ ਨੇ, ਇਹਦਾ ਕੋਈ ਤੁਸੀਂ ਲਾਭ ਚੱਕ ਲਓ ਗੱਲ ਦਾ।
ਸਮਝਾਣੇ ਆਏ ਆ ਕੋਈ।
ਜਾਣ ਜਾਂ ਸੁਧਰ ਜੋ ਜਾਂ ਸੁਧਰ ਜੋ, ਅਸੀਂ ਕਹਿੰਦੇ।
ਉਹ ਦੱਸੋ ਮੈਡਮ ਨੂੰ, ਆਪਣਾ ਆਸ਼ਵਾਸਨ ਦੇ ਦਿਓ ਕਿ ਕਰੋਗੇ ਕਿ ਨਹੀਂ ਕਰੋਗੇ। ਤਾਤਾ ਬਹੁਤ ਬੋਲਦੀਆਂ ਉਹ। ਕੋਈ ਨਾ।
ਤੁਸੀਂ ਸਾਰੇ ਚਾਹੋ, ਤੁਸੀਂ ਸਾਰੇ ਦਾ ਭਾਅ ਇਹ ਹੈ ਕਿ ਜੇ ਮਾਵਾਂ ਬੀਵੀਆਂ ਚਾਹਣ ਤੇ ਕੋਈ ਵੀ ਇੱਥੇ ਨਸ਼ਾ ਪੱਤਾ ਨਾ ਕਰੇ, ਠੀਕ ਹੈ? ਤੁਸੀਂ ਸਾਰੇ ਏਕਾ ਕਰ ਲਓ। ਜਿੰਨੀ ਵੀ ਇੱਥੇ ਲੇਡੀਜ਼ ਖੜੀਆਂ ਨੇ, ਬੰਦੇ ਛੱਡੋ, ਬੱਚੇ ਛੱਡੋ, ਮੈਂ ਕਹਿੰਦੀ ਹਾਂ ਤੁਸੀਂ ਆਪ ਹੀ ਨਸ਼ਾ ਇੱਥੋਂ ਦੀ ਖਤਮ ਕਰ ਸਕਦੇ ਹੋ। ਨਾ ਤੁਸੀਂ ਕਿਸੇ ਬਾਹਰਲੇ ਬੰਦੇ ਨੂੰ ਇੱਥੇ ਆਉਣ ਦੇਣਾ। ਜੇ ਕੋਈ ਆਂਦਾ ਹੈ, ਉਹਨੂੰ ਘੇਰਾ ਪਾ ਕੇ ਤੁਸੀਂ ਸਾਨੂੰ ਕਾਲ ਕਰ ਦਿਓ, ਅਸੀਂ ਨਾਲ ਦੀ ਨਾਲ ਫੌਰੀ ਕਾਰਵਾਈ ਕਰਾਂਗੇ, ਠੀਕ ਹੈ? ਤੇ ਜੇਕਰ ਤੁਹਾਡਾ ਇੱਥੇ ਕੋਈ ਬੱਚਾ, ਕੋਈ ਘਰ ਵਾਲਾ ਜਾਂ ਕੋਈ ਹੋਰ ਬਜ਼ੁਰਗ ਨਸ਼ੇ ਦਾ ਆਦੀ ਹੈ, ਪੰਜਾਬ ਸਰਕਾਰ ਦੀ ਇਹ ਪਾਲਿਸੀ ਹੈ ਕਿ ਜਿਹੜਾ ਨਸ਼ੇ ਦਾ ਸੇਵਨ ਕਰਦਾ ਹੈ, ਅਸੀਂ ਉਹਨੂੰ ਦੋਸ਼ੀ ਨਹੀਂ, ਅਸੀਂ ਉਹਨੂੰ ਮਰੀਜ਼ ਸਮਝਦੇ ਹਾਂ, ਵਿਕਟਿਮ ਸਮਝਦੇ ਹਾਂ ਉਹਨੂੰ। ਖੰਨਾ ਪੁਲਿਸ ਹੁਣ ਤੱਕ ਚਾਰ ਹਜ਼ਾਰ ਤੋਂ ਜ਼ਿਆਦਾ ਇਹੋ ਜਿਹੇ ਮਰੀਜ਼ ਜਿਹੜੇ ਕਿ ਨਸ਼ਾ ਕਰਨ ਦੇ ਆਦੀ ਸਨ, ਉਹਨਾਂ ਨੂੰ ਓਟ ਸੈਂਟਰਾਂ, ਦੋ ਤਰ੍ਹਾਂ ਦੇ ਸੈਂਟਰ ਹੁੰਦੇ ਨੇ, ਇੱਕ ਜਿਹਦੇ 'ਚ ਗੋਲੀ ਦਿੰਦੇ ਨੇ, ਠੀਕ ਹੈ? ਉਹ ਗੋਲੀ ਦਾ ਕੀ ਪ- ਮਤਲਬ ਹੁੰਦਾ ਹੈ? ਗੋਲੀ ਉਹ ਨਸ਼ਾ ਨਹੀਂ ਹੈਗੀ, ਉਹ ਨਸ਼ਾ ਨੂੰ ਛਡਾਉਣ ਲਈ ਇੱਕ ਗੋਲੀ ਹੁੰਦੀ ਹੈਗੀ ਹੈ, ਠੀਕ ਹੈ? ਤੇ ਇਹ ਨਹੀਂ ਹੁੰਦਾ ਕਿ ਉਹ ਗੋਲੀ ਦੀ ਲੱਤ ਲੱਗ ਗਈ, ਉਹ ਗੋਲੀ ਦੀ ਕੋਈ ਲੱਤ ਨਹੀਂ ਹੁੰਦੀ। ਜਿਵੇਂ ਜਿਹੜਾ ਮਰੀਜ਼ ਹੁੰਦਾ ਹੈ, ਹਾਰਟ ਦਾ ਅ, ਮਰੀਜ਼ ਹੁੰਦਾ ਹੈ, ਉਹ ਗੋਲੀ ਖਾਂਦਾ ਹੈ ਨਾ ਪੂਰਾ ਟਾਈਮ। ਜਿਹਨੂੰ ਸ਼ੂਗਰ ਹੋ ਗਈ, ਉਹਦੀ ਪੂਰੀ ਉਮਰ ਗੋਲੀ ਲੱਗ ਜਾਂਦੀ ਹੈ ਨਾ, ਇਹ ਟੀਕਾ ਲੱਗਦਾ ਹੈ, ਐਦਾਂ ਹੀ ਉਹ ਗੋਲੀ ਹੁੰਦੀ ਹੈ, ਠੀਕ ਹੈ? ਦੂਜੀ ਗੱਲ ਹੁੰਦੀ ਹੈ ਜਿਹੜਾ ਡੀ ਐਡਿਕਸ਼ਨ ਸੈਂਟਰ ਹੁੰਦਾ ਹੈ, ਜਿਹੜਾ ਨਸ਼ਾ ਛੁਡਾਊ ਕੇਂਦਰ ਹੁੰਦਾ ਹੈ, ਉੱਥੇ ਬੰਦਾ ਐਡਮਿਟ ਹੋ ਕੇ ਵੀ ਜਿਹਨੂੰ ਲੱਗਦਾ ਹੈਗਾ, ਡਾਕਟਰ ਸਾਹਿਬ ਨੂੰ ਉਹ ਕਾਉਂਸਲਿੰਗ ਕਰਦੇ ਨੇ, ਗੱਲਬਾਤ ਕਰਦੇ ਨੇ, ਉਹਦਾ ਨਿਰੀਖਣ ਕਰਦੇ ਨੇ। ਜੇ ਉਹਨਾਂ ਨੂੰ ਲੱਗਦਾ ਕਿ ਇਹਨੂੰ ਐਡਮਿਟ ਕਰਾਣਾ ਤੇ ਐਡਮਿਟ ਵੀ ਕਰਾ ਦਿੰਦੇ ਨੇ। ਇਸ ਲਈ ਜੇਕਰ ਤੁਹਾਡੇ ਸਾਰਿਆਂ ਵਿੱਚੋਂ ਕਿਸੇ ਨੂੰ ਵੀ, ਤੁਹਾਡੇ ਪੁੱਤਾਂ ਨੂੰ, ਤੁਹਾਡੇ ਘਰ ਵਾਲਿਆਂ ਨੂੰ ਐਡਮਿਟ ਹੋਣਾ ਹੈ, ਤੁਸੀਂ ਅੱਗੇ ਆਓ ਤੇ ਅਸੀਂ ਉਹਨਾਂ ਦੀ ਐਡਮਿਸ਼ਨ ਕਰਾਵਾਂਗੇ, ਠੀਕ ਹੈ? ਆਪਾਂ ਨੇ ਏਕਾ ਕਰ ਲੈਣਾ। ਜੇ ਜਨਾਨੀਆਂ ਚਾਹਣ ਤੇ ਕੀ ਨਹੀਂ ਹੋ ਸਕਦਾ, ਠੀਕ ਹੈ? ਸ- ਬਾਹਰ ਵਾਲਾ ਕੋਈ ਬੰਦਾ ਨਾ ਇੱਥੇ ਆਵੇ, ਤੁਹਾਡਾ ਮੁਹੱਲਾ ਬਦਨਾਮ ਹੋ ਜਾਏਗਾ, ਠੀਕ ਹੈ? ਅੱਗੇ ਹੀ ਉਹ ਕਹਿੰਦੇ ਨੇ ਕਿ ਕੋਈ ਇੱਥੇ ਆ ਕੇ ਰਾਜੀ ਨਹੀਂ ਹੈਗਾ। ਇਹ ਸਾਡਾ ਭਵਿੱਖ ਹੈਗਾ। ਅਸੀਂ ਆਪਣੇ ਇਹਨਾਂ ਨੂੰ ਕੀ ਦੇ ਰਹੇ ਹਾਂ ਵਿਰਾਸਤ 'ਚ? ਇਹ ਦੇ ਰਹੇ ਹਾਂ ਕਿ ਜਿਹੜੇ ਨਸ਼ਾ ਤਸਕਰਾਂ ਦੇ ਉਹਨਾਂ ਦੇ ਘਰ ਇੱਥੋਂ ਦੀ ਢਾਏ ਗਏ, ਕੋਈ ਮਰ ਗਿਆ, ਕੋਈ ਪੜ੍ਹਾਈ ਕੁਛ ਨਹੀਂ। ਸਰਕਾਰੀ ਸਕੂਲਾਂ 'ਚ ਐਡਮਿਸ਼ਨ ਕਰਾਓ। ਤੁਸੀਂ ਕਿਹੜੇ ਸਕੂਲ 'ਚ ਪੜ੍ਹਦੇ ਹੋ ਬੇਟਾ?
ਵੈਰੀ ਗੁੱਡ। ਕਿਹੜੀ ਕਲਾਸ ਚੋਂ?
ਨਰਸ ਨਰਸਰੀ।
ਠੀਕ ਹੈ, ਵੈਰੀ ਗੁੱਡ। ਠੀਕ ਹੈ, ਇਦਾਂ ਹੀ ਸਾਰੇ ਬੱਚਿਆਂ ਨੂੰ ਤੁਸੀਂ ਸਕੂਲਾਂ 'ਚ ਐਡਮਿਟ ਕਰਾਓ। ਜੇਕਰ ਕਿਸੇ ਨੂੰ ਦਿੱਕਤ ਆਉਂਦੀ ਹੈ, ਤੁਸੀਂ ਸਵਾ- ਸਾਨੂੰ ਦੱਸੋ, ਠੀਕ ਹੈ? ਇਹ ਭਾਵੇਂ ਪੁਲਿਸ ਦਾ ਕੰਮ ਨਹੀਂ ਹੈ, ਪਰ ਅਸੀਂ ਤੁਹਾਡੀ ਪੂਰੀ ਮਦਦ ਕਰਾਂਗੇ ਤੇ ਅਸੀਂ ਡੀਸੀ ਸਾਹਿਬ, ਹੋਰ ਜਿਹੜੇ ਵੀ ਕੰਸਰਨ ਡਿਪਾਰਟਮੈਂਟ ਨੇ, ਸਾਰਿਆਂ ਨਾਲ ਗੱਲ ਕਰਕੇ ਤੁਹਾਡੀ ਸਮੱਸਿਆ ਦਾ ਹੱਲ ਕੱਢਾਂਗੇ। ਤੁਸੀਂ ਸਾਡਾ ਸਾਥ ਦੇਣਾ ਹੈ, ਠੀਕ ਹੈ? ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਧੀਨ ਕੱਲ ਤੋਂ ਹੀ ਆਪਰੇਸ਼ਨ ਪ੍ਰਹਾਰ ਪੂਰੇ ਸਟੇਟ ਵਿੱਚ ਸ਼ੁਰੂ ਕੀਤਾ ਗਿਆ ਹੈ। ਆਪਰੇਸ਼ਨ ਪ੍ਰਹਾਰ ਇੱਕ ਸਸਟੇਨਡ ਆਪਰੇਸ਼ਨ ਹੈ against organised criminals and gangsters. ਇਹ ਸਿਰਫ ਗੈਂਗਸਟਰਸ ਹੀ ਨਹੀਂ, ਬਲਕਿ ਜਿਹੜੇ ਉਹਨਾਂ ਦੇ ਵੱਖ-ਵੱਖ ਐਸੋਸੀਏਟਸ ਨੇ, ਯਾਨੀ ਕਿ ਉਹਨਾਂ ਦਾ ਜਿਹੜਾ ਸਾਰਾ ਨੈਟਵਰਕ ਹੈ, ਜਿਹੜੇ ਉਹਨਾਂ ਨੂੰ ਪਨਾਹ ਦਿੰਦੇ ਨੇ, ਹਾਰਬਰਸ, ਜਿਹੜੇ ਉਹਨਾਂ ਨੂੰ ਪੈਸੇ ਫੰਡ ਕਰਦੇ ਨੇ, ਉਹਨਾਂ ਦੇ ਫਾਈਨੈਂਸਰਸ ਤੇ ਜਿਹੜੇ ਬਾਕੀ ਸਾਰੇ ਲੌਜਿਸਟਿਕਸ ਪ੍ਰੋਵਾਈਡਰ ਨੇ, ਉਹਨਾਂ ਦੇ ਖਿਲਾਫ ਇੱਕ ਜੰਗ ਹੈ। ਇਹਦੇ ਵਿੱਚ ਇੱਕ ਟੋਲ ਫ੍ਰੀ ਹੈਲਪਲਾਈਨ, ਜਿਹਦੇ ਵਿੱਚ ਖੰਨਾ ਦੇ ਨਾਗਰਿਕ ਆਪਣਾ ਅ, ਕੋਈ ਵੀ ਯੋਗਦਾਨ ਦੇ ਸਕਦੇ ਨੇ, ਕੋਈ ਇਨਪੁਟ ਦੇ ਸਕਦੇ ਨੇ ਤੇ ਉਹਨਾਂ ਦਾ ਨਾਂ ਤੇ ਪਤਾ ਬਿਲਕੁਲ ਗੁਪਤ ਰੱਖਿਆ ਜਾਵੇਗਾ ਅਤੇ ਫੌਰੀ ਤੌਰ ਤੇ ਕਾਰਵਾਈ ਕੀਤੀ ਜਾਵੇਗੀ, ਤੇ ਇਹ ਵੀ ਜਾਰੀ ਕੀਤੀ ਗਈ ਹੈ। ਅ, ਇਸ ਹੈਲਪਲਾਈਨ ਦਾ ਨੰਬਰ ਹੈ ਨੌਂ ਤਿੰਨ ਨੌਂ ਚਾਰ ਛੇ ਨੌਂ ਤਿੰਨ ਨੌਂ ਚਾਰ ਛੇ। ਪਿਛਲੇ ਛੱਤੀ ਘੰਟਿਆਂ ਦੇ ਅੰਦਰ ਖੰਨਾ ਪੁਲਿਸ ਨੂੰ ਭਾਰੀ ਸਫਲਤਾ ਮਿਲੀ ਹੈ। ਇਹਦੇ ਵਿੱਚ ਇੱਕ ਸੌ ਸੱਤਰ ਤੋਂ ਜ਼ਿਆਦਾ ਲੋਕੀ ਰਾਉਂਡ ਅਪ ਕੀਤੇ ਗਏ ਹਨ, ਕਾਫੀ ਅਰੈਸਟਾਂ ਅਤੇ ਰੋਕੂ ਕਾਰਵਾਈਆਂ ਕੀਤੀਆਂ ਗਈਆਂ ਹਨ। ਤਕਰੀਬਨ ਦੋ ਸੌ ਗ੍ਰਾਮ ਚਿੱਟੇ ਦੀ ਰਿਕਵਰੀ ਹੋਈ ਹੈ। ਨਾਲ ਦੀ ਨਾਲ ਛੇ ਪਿਸਤੌਲ, ਗਿਆਰਾਂ ਜ਼ਿੰਦਾ ਕਾਰਤੂਸ, ਦੋ ਅ, ਚਾਰ ਵੀਲਰ ਅਤੇ ਕਈ ਟੂ ਵੀਲਰ ਰਾਉਂਡ ਅਪ ਕੀਤੇ ਗਏ ਹਨ। ਨਾਲ ਹੀ ਕਾਫੀ ਵਾਂਟਡ ਕ੍ਰਿਮੀਨਲਸ ਵੀ ਸਾਡੇ ਸ਼ਿਕੰਜੇ ਚ ਆਏ ਨੇ, ਜਿਹੜੇ ਕਿ ਪਿਛਲੇ ਪਰਚਿਆਂ, ਹੀਨਸ ਕ੍ਰਾਈਮਸ ਵਿੱਚ, ਸੰਗੀਨ ਜੁਰਮਾਂ ਵਿੱਚ ਵਾਂਟਡ ਸਨ, ਜਿਵੇਂ ਕਿ ਇੱਕ ਅਟੈਂਪਟ ਟੂ ਮਰਡਰ ਦੇ ਕੇਸ ਵਿੱਚ ਸੀ, ਇੱਕ ਕਿਡਨੈਪਿੰਗ ਦੇ ਪਰਚੇ ਵਿੱਚ ਸੀ, ਜਿਹਦੇ ਖਿਲਾਫ ਪਹਿਲਾਂ ਵੀ ਲੁਧਿਆਣਾ ਵਿਖੇ ਇੱਕ ਐਕਸਪਲੋਸਿਵ ਐਕਟ ਦਾ ਪਰਚਾ ਵੀ ਦਰਜ ਸੀ, ਜਿਹਨੇ ਪੈਟਰੋਲ ਬੰਬ ਸਿੱਟਿਆ ਸੀ। ਇਸ ਲਈ ਮੈਂ ਸਾਰੇ ਨਾਗਰਿਕਾਂ ਨੂੰ ਬੇਨਤੀ ਕਰਦੀ ਹਾਂ ਕਿ ਤੁਸੀਂ ਪੰਜਾਬ ਪੁਲਿਸ ਦੇ ਇਸ ਆਪਰੇਸ਼ਨ ਪ੍ਰਹਾਰ ਵਿੱਚ ਸਾਡਾ ਵੱਧ ਚੜ੍ਹ ਕੇ ਸਾਥ ਦਿਓ ਅਤੇ ਸਾਨੂੰ ਆਪਣੇ ਇਨਪੁਟਸ ਦਿਓ। ਧੰਨਵਾਦ। ਇਹ ਆਪਰੇਸ਼ਨ ਜੀ ਵੈਸੇ ਤਾਂ ਇੱਕ ਸਸਟੇਨਡ ਕੈਂਪੇਨ ਹੈ, ਪਰ ਪਹਿਲੇ ਬਵੰਜਾ ਆਵਰਸ ਅਸੀਂ ਸਸਟੇਨਡ ਰੱਖਾਂਗੇ, ਉਹ ਤੋਂ ਬਾਅਦ ਇਹ ਸਾਡਾ ਜਾਰੀ ਰਹੇਗਾ। ਜਿਹੜੇ ਵੀ ਅਸੀਂ ਗੈਂਗਸਟਰ ਤੇ ਉਹਨਾਂ ਦੇ ਐਸੋਸੀਏਟਸ ਹੁਣ ਫੜੇ ਨੇ, ਉਹਨਾਂ ਦੇ ਸਾਰੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਅਸੀਂ ਪੂਰੀ ਡੂੰਘਾਈ ਵਿੱਚ ਤਫਤੀਸ਼ ਕਰਾਂਗੇ।
ਮੈਡਮ, ਕਿੱਦਾਂ ਦੇ ਫੀਡਬੈਕ ਆ ਰਹੇ ਨੇ? ਛੱਤੀ ਘੰਟੇ ਦੀ ਗੱਲ ਕਰੀਏ ਹੁਣ, ਜਿੱਦਾਂ ਇੱਥੇ ਵੀ ਲੋਕ ਤੌਬਾ ਕਰ ਰਹੇ ਸੀਗੇ, ਰਾਜੀ ਹੋ ਰਹੇ ਸੀਗੇ ਨਸ਼ੇ ਛੱਡਣ ਲਈ ਵੀ, ਨਸ਼ਾ ਛੱਡਣ ਲਈ ਵੀ, ਹੋਰ ਕਿਸ ਤਰ੍ਹਾਂ ਦੇ ਫੀਡਬੈਕ ਆਏ ਨੇ ਜ਼ਿਲ੍ਹੇ ਚੋਂ ਜੀ?
ਦੇਖੋ, ਅਸੀਂ ਜਿਵੇਂ ਕਿ ਤੁਸੀਂ ਨਸ਼ਾ ਅ, ਦੀ ਗੱਲ ਕੀਤੀ ਤੇ ਅਸੀਂ ਤਿੰਨੋਂ ਸਟ੍ਰੈਟਜੀਜ਼ ਤੇ ਇੰਪਲੀਮੈਂਟ ਕੀਤਾ ਹੈਗਾ ਆਪ੍ਰੇਸ਼ਨ ਪ੍ਰਹਾਰ ਦੇ ਦੌਰਾਨ, ਇਨਫੋਰਸਮੈਂਟ, ਡੀ ਐਡਿਕਸ਼ਨ ਤੇ ਪ੍ਰੀਵੈਂਸ਼ਨ। ਇਨਫੋਰਸਮੈਂਟ ਦੀ ਗੱਲ ਕਰੀਏ ਤੇ ਰਿਕਵਰੀ ਦੇ ਨਾਲ ਨਾਲ ਦੋ ਲੱਖ ਦੀ ਡਰੱਗ ਮਨੀ ਵੀ ਰਿਕਵਰ ਹੋਈ ਹੈ। ਜਿਹੜੇ ਭਗੌੜੇ ਨੇ ਐਨਡੀਪੀਐਸ ਦੇ, ਉਹ ਵੀ ਫੜੇ ਗਏ ਨੇ। ਟੋਟਲ ਅਸੀਂ ਛੇ ਭਗੌੜੇ ਫੜੇ ਨੇ, ਇਨਕਲੂਡਿੰਗ ਨਸ਼ਾ ਤਸਕਰ। ਨਾਲ ਹੀ ਜਿਹੜੇ ਵੱਡੀ ਮੱਛਲੀ ਜਿਹਨੂੰ ਅਸੀਂ ਕਹਿੰਦੇ ਹੈਗੇ ਆ ਨਸ਼ਾ ਤਸਕਰੀ ਕਰਨ ਵਾਲੇ, ਉਹਨਾਂ ਨੂੰ ਵੀ ਫੜਿਆ ਗਿਆ ਹੈ। ਨਾਲ ਹੀ ਜੇਕਰ ਅਸੀਂ ਡੀ ਐਡਿਕਸ਼ਨ ਦੀ ਗੱਲ ਕਰੀਏ ਤੇ ਖੰਨਾ ਪੁਲਿਸ ਚਾਰ ਹਜ਼ਾਰ ਤੋਂ ਜ਼ਿਆਦਾ ਅਡਿਕਟਸ ਨੂੰ ਓਟ ਸੈਂਟਰਾਂ ਅਤੇ ਡੀ ਐਡਿਕਸ਼ਨ ਸੈਂਟਰਾਂ ਵਿੱਚ ਐਡਮਿਟ ਕਰ ਚੁੱਕੀ ਹੈ। ਜੇਕਰ ਅਸੀਂ ਪ੍ਰੀਵੈਂਸ਼ਨ ਦੀ ਗੱਲ ਕਰੀਏ ਤੇ ਸਾਡੇ ਅਵੇਅਰਨੈਸ ਕੈਂਪੇਨਸ ਹਮੇਸ਼ਾ ਜਾਰੀ ਰਹਿੰਦੇ ਨੇ। ਸੇਫ ਪੰਜਾਬ ਹੈਲਪਲਾਈਨ ਤੋਂ ਵੀ ਸਾਨੂੰ ਵਧੀਆ ਇਨਪੁਟਸ ਮਿਲੇ ਨੇ, ਜਿਨ੍ਹਾਂ ਤੇ ਅਸੀਂ ਐਫ ਆਈ ਆਰ ਦਰਜ ਕੀਤੇ ਨੇ ਤੇ ਕਈਆਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ ਵਿੱਚ ਵੀ ਜਮ੍ਹਾਂ ਕਰਾਇਆ ਹੈ।
ਮੈਡਮ, ਜਿਹੜੇ ਲੋਕ ਖੁੱਲ੍ਹ ਕੇ ਨਹੀਂ ਆ ਰਹੇ ਸਾਹਮਣੇ ਤੁਹਾਡੇ, ਜਿਹੜੇ ਡਰੱਗ ਐਡਿਕਟ ਨੇ, ਉਹਨਾਂ ਨੂੰ ਕੀ ਮੈਸੇਜ ਲਾਉਣਗੇ?
ਉਹਨਾਂ ਨੂੰ ਇਹੀ ਮੈਸੇਜ ਲਾਵਾਂਗੇ ਕਿ ਆਪ੍ਰੇਸ਼ਨ ਪ੍ਰਹਾਰ ਦੇ ਤਹਿਤ ਇਹ ਜਿਹੜੀ ਐਂਟੀ ਗੈਂਗਸਟਰ ਹੈਲਪਲਾਈਨ ਦਾ ਨੰਬਰ ਮੈਂ ਦਿੱਤਾ ਹੈ, ਉਸ ਤੇ ਉਹ ਕਾਲ ਕਰ ਸਕਦੇ ਨੇ। ਉਹਨਾਂ ਦੀ ਆਇਡੈਂਟੀਟੀ ਅਨੋਨਿਮਸ ਰੱਖੀ ਜਾਵੇਗੀ, ਗੁਪਤ ਰੱਖੀ ਜਾਏਗੀ। ਨਾਲ ਦੀ ਨਾਲ ਉਹ ਡਾਇਰੈਕਟਲੀ ਇੱਥੇ ਸਾਡੇ ਜਿਹੜੇ ਅਫਸਰ ਨੇ, ਉਹਨਾਂ ਨੂੰ ਵੀ ਆਪਣੇ ਇਨਪੁਟਸ ਦੇ ਸਕਦੇ ਨੇ।